ਕਿੰਨੇ ਕੀ ਕੀਮਤ ਹੈ ਇਹਦੀ ਬਾਈ? ਇਹ ਕਿੰਨੇ ਦੀ ਕੀਮਤ ਹੈ ਇਹਦੀ?
ਇਹ ਢਾਈ ਲੱਖ ਦਾ ਬਈ।
ਅੱਛਾ, ਕਿਰਾਏ ਤੇ ਕਰਨ ਲਾਉਂਦੇ ਹੋ?
ਹਾਂ, ਆਪਾਂ ਕਿਰਾਏ।
ਕੀ ਰੇਟ ਆ ਬਾਈ ਆਪਣਾ ਕਿੱਲੇ ਦਾ?
ਆਪਾਂ ਕਨਾਲ ਦਾ ਲੈਨੇ ਪੰਜ ਸੌ ਰੁਪਏ।
ਪੰਜ ਸੌ ਰੁਪਿਆ ਨਾ?
ਕਨਾਲ ਦਾ, ਹਾਂ, ਮੱਕੀ ਬਿਜਾਈ ਦਾ।
ਤੇ ਬਾਈ ਆਪਣਾ। ਸਤਿ ਸ੍ਰੀ ਅਕਾਲ ਦੋਸਤੋ, ਮੈਂ bhupindersinghchauhan Jassi ਪੋ ਵਾਲੀ। ਉਧਰ ਸਾਡਾ ਢਾਲੀ ਵਾਲਾ ਦਾ ਮੁੰਡਾ ਬਾਈ ਰੂ- ਉਹ ਮਸ਼ੀਨ ਲਈ ਖੜਾ ਰੂਟਾਵੇਟਰ ਹਨਾ। ਤੇ ਇੱਧਰ ਤੁਹਾਨੂੰ ਦੱਸਦੇ ਆ ਬੱਕਰੀਆਂ ਦੀਆਂ, ਬੱਕਰੀਆਂ ਵਿਕਾਊ ਆ ਬਾਈ ਗੁਰਮੀਤ ਜ਼ੈਲਦਾਰ ਦੀਆਂ, ਜੱਸੀ ਪੋ ਵਾਲੇ ਦੀਆਂ। ਆਹ ਚੱਲੀਆਂ ਕੋਟਸ਼ਮੀਰ ਮੰਡੀ ਲੱਗਣੀ ਆ, ਉੱਥੇ ਜਾ ਰਿਹਾ ਬਾਈ ਦਾ ਨੰਬਰਦਾਰ ਲੈ ਕੇ। ਜਿਹੜੇ ਵੀ ਵੀਰ ਨੇ ਬੱਕਰੀਆਂ ਲੈਣੀਆਂ ਹਨਾ, ਤੇ ਉਹ ਨੰਬਰ ਤੇ ਵੀ ਸੰਪਰਕ ਕਰ ਲਏ ਤੇ ਆਪਾਂ ਗੱਲਬਾਤ ਕਰਾਉਣੇ ਆ। ਕਿੰਨੀਆਂ ਪਠੋਰੇ ਆ ਨਾ, ਬੱਕਰੀ ਤਾਂ ਮੈਨੂੰ ਲੱਗਦੀ ਦੀਂਦੀ ਨਹੀਂ ਇਹ ਚ, ਉਹ ਵੱਡੀ ਬੱਕਰੀ ਹੋ ਸਕਦੀ ਆ, ਇਹ ਪਹਾੜੀ ਬੱਕਰੀਆਂ ਹੋ ਸਕਦੀਆਂ ਨਾ, ਇਹ ਨਹੀਂ ਪਤਾ। ਆਹ ਤਾਂ ਪਠੋਰੇ ਹੀ ਆ ਸਾਰੇ। ਇਹ ਤਿੰਨ ਪੰਜ ਨਾਗ ਆ। ਅੱਜ ਇਹ ਚੱਲਿਆ ਕੋਟਸ਼ਮੀਰ ਨੰਬਰਦਾਰ ਇਹਦਾ ਬੱਕਰੀਆਂ ਲੈ ਕੇ ਗੁਰਮੀਤ ਜ਼ੈਲਦਾਰ ਦਾ, ਤੇ ਵਿਕਾਊ ਆ। ਤੇ ਆਪਾਂ ਨੰਬਰ ਪਾ ਦਿਆਂਗੇ ਵੀਡੀਓ ਦੇ ਉੱਤੇ, ਜੇ ਨਾ ਵਿਕੀਆਂ ਤਾਂ ਜਿਹੜਾ ਭਰਾ ਖਰੀਦਣਾ ਚਾਹੁੰਦਾ ਤੇ ਉਹ ਫੋਨ ਕਰਕੇ ਖਰੀਦ ਵੀ ਸਕਦਾ। ਤੇ ਇੱਧਰ ਤੁਹਾਨੂੰ ਦਿਖਾਉਣੇ ਆ, ਇੱਧਰ ਤਾਂ ਆ ਬਾਈ, ਠੀਕ ਹੈ, ਸਾਡੇ ਢਾਲੀ ਵਾਲਾਂ ਦਾ ਮੁੰਡਾ ਆ ਗਿਆ ਬਾਈ।
ਬਹੁਤ ਵਧੀਆ ਬਈ।
ਤੇ ਕੀ ਆਪਣਾ ਰੂਟਾਵੇਟਰ ਹੈ?
Super seeder.
Super seeder ਹਨਾ। ਕੀ ਬੀਜਦਾ ਇਹ ਹੁਣ, ਕੀ ਬੀਜਦਾ ਤੂੰ?
ਹੁਣ ਮੱਕੀ ਬਈ।
ਮੱਕੀ ਹੁਣ?
ਮੱਕੀ, ਜਮਾਰ, ਬਾਜਰਾ।
ਅੱਛਾ, ਮੱਕੀ ਆਪਣੇ ਬੀਜਦੇ ਹੁਣ ਪਿੰਡ 'ਚ?
ਹਾਂ ਬੀਜ।
ਤੇ ਨਾਲੇ ਮੱਕੀ ਵੱਢ ਨਹੀਂ ਲਈ?
ਨਹੀਂ ਨਹੀਂ, ਦੂਜੀ ਮੱਕੀ ਬੀਜਦੇ ਆਪਾਂ ਚਾਰੇ ਵਾਲੀ ਪਸ਼ੂਆਂ ਨੂੰ।
ਅੱਛਾ ਅੱਛਾ, ਚਾਰੇ ਵਾਲੀ।
ਹਾਂ।
ਤੇ ਕਿੰਨੇ ਕੀ ਕੀਮਤ ਹੈ ਇਹਦੀ ਬਾਈ? ਇਹ ਕਿੰਨੇ ਦੀ ਕੀਮਤ ਹੈ ਇਹਦੀ?
ਇਹ ਢਾਈ ਲੱਖ ਦਾ ਬਈ।
ਅੱਛਾ, ਕਿਰਾਏ ਤੇ ਕਰਨ ਲਾਉਂਦੇ ਹੋ?
ਹਾਂ, ਆਪਾਂ ਕਿਰਾਏ।
ਕੀ ਰੇਟ ਆ ਬਾਈ ਆਪਣਾ ਕਿੱਲੇ ਦਾ?
ਆਪਾਂ ਕਨਾਲ ਦਾ ਲੈਨੇ ਪੰਜ ਸੌ ਰੁਪਏ।
ਪੰਜ ਸੌ ਰੁਪਿਆ ਨਾ?
ਕਨਾਲ ਦਾ, ਹਾਂ, ਮੱਕੀ ਬਿਜਾਈ ਦਾ।
ਤੇ ਬਾਈ ਆਪਣਾ ਕੀ ਨਾਂ ਸੱਚ ਇਹਦਾ ਫਾਰਮ ਦਾ? ਤੁਹਾਡੇ ਪਹਿਲਾਂ ਵੀ ਤੁਸੀਂ ਬਚਨ ਖਾਦ ਸਟੋਰ ਬਾਈ ਦੀ ਫਾਰਮ ਆ ਜੱਸੀ ਪੋ ਵਾਲੀ ਹੈ ਨਾ, ਜੱਸੀ ਪੋ ਗਹਿਰੀ ਵਾਲੇ ਜੋ ਵੀ ਵੱਡੇ ਪੱਧਰ ਤੇ ਕੰਮ ਕਰਾਉਣਾ ਚਾਹੁੰਦੇ ਆ।
ਆਪਣਾ ਬਚਨ ਖਾਦ ਸਟੋਰ।
ਤੇ ਬਾਈ ਤੇਰਾ ਨੰਬਰ ਕੀ ਆ?
ਚੁਰਾਨਵੇਂ ਛੇ ਚੁਤਾਲੀ ਪਚਾਨਵੇਂ ਪੰਜ ਸੰਤਾਲੀ।
ਚੁਰਾਨਵੇਂ ਛੇ ਸੌ ਚੁਤਾਲੀ ਪਚਾਨਵੇਂ ਹੈ ਪੰਜ ਸੌ ਸੰਤਾਲੀ ਤੇ ਸੰਪਰਕ ਕਰਕੇ ਤੁਸੀਂ ਇਹਨਾਂ ਨੂੰ ਫੋਨ ਤੇ ਆਪਦੇ ਖੇਤ ਵਿੱਚ ਬੁਲਾ ਸਕਦੇ ਹੋ।
ਛੇ ਸੌ ਚੁਤਾਲੀ ਪਚਾਨਵੇਂ ਪੰਜ ਸੌ ਸੰਤਾਲੀ। ਪੰਜ ਸੌ ਸੰਤਾਲੀ।
ਜ਼ਮੀਨ ਦੀ ਮੰਨ ਲਾ ਬਿਜਾਈ ਕਰਨੀ ਆ ਕੋਈ ਫਸਲ ਦੀ ਹੈ ਨਾ। ਬਾਈ ਰੋਮੀ ਬਹੁਤ ਵਧੀਆ ਬੰਦਾ, ਇਹਨਾਂ ਦਾ ਕਾਰੋਬਾਰ ਆ ਸਾਰਾ ਖੇਤੀ ਨਾਲ ਸੰਬੰਧਿਤ ਹੀ ਹੈ ਇਹਨਾਂ ਦਾ। ਰੇਹ ਸਪਰੇਅ ਵਾਲੇ ਜਹਾਜ਼ ਆ ਇਹਨਾਂ ਕੋਲੇ, ਬਾਈਆਂ ਕੋਲੇ ਆਏ ਸੀਗੇ ਤੇ ਆਪਣੇ ਉਧਰ ਜੈਲਦਾਰਾਂ ਦੇ ਬੱਕਰੀਆਂ ਵੇਚ ਰਹੇ ਆ ਹਨਾ। ਤੇ ਸਾਡਾ ਭਰਾ ਇਹ ਵੀ ਸਾਡਾ ਭਤੀਜਾ ਵੈਸੇ ਲੱਗਦਾ ਇਹ ਮੇਰਾ, ਤੇ ਵੈਸੇ ਸਾਡੀ ਉਮਰ 'ਚ ਬਹੁਤਾ ਫਰਕ ਨਹੀਂ, ਇਹ ਵੀ ਮੁੰਡਾ ਹੁਣ ਮੈਂ ਵੀ ਜਵਾਨ ਹੀ ਪਿਆ ਨਾ ਹਜੇ ਪੰਤਾਲੀ ਕੁ ਸਾਲਾਂ ਦਾ। ਤੇ ਬਾਈ ਆਇਆ ਸੀ ਨਾ ਤੇ ਆਪਣੇ ਪੰਪ ਤੇ ਆਏ ਸੀ, ਮੈਂ ਕਿਹਾ ਚੱਲ ਵੀਡੀਓ ਬਣਾ ਲਈਏ। ਤੇ ਉਧਰੋਂ ਚੱਲਿਆ ਜੈਲਦਾਰਾਂ ਦਾ।
ਬਣਾਉਣ। ਚੱਲਿਆ ਫਿਰ, ਕੌਣ ਜਾਂਦਾ ਤੇਰੇ ਨਾਲ? ਤੇ ਜੇ ਕਿਸੇ ਵੀਰ ਨੇ ਬੱਕਰੀਆਂ ਲੈਣੀਆਂ ਹੋਏ ਤਾਂ ਆਪਾਂ ਨੰਬਰ ਤੇ ਸੰਪਰਕ ਕਰ ਲਿਓ ਗੁਰਮੀਤ ਸਿੰਘ Zaildar ਦੇ ਤੇ ਅਠੱਤਰ ਤਿੰਨ ਅਠੱਤਰ ਛਪੰਜਾ ਅੱਠ ਸੌ ਬਾਈ, ਅਠੱਤਰ ਤਿੰਨ ਅਠੱਤਰ ਛਪੰਜਾ ਅੱਠ ਸੌ ਬਾਈ। ਇਹ ਦੋਨੇ ਮੁੰਡੇ ਹੀ ਪਿੰਡ ਦੇ ਆ ਤੇ ਬੱਕਰੀਆਂ ਵਾਲਾ ਵੀ ਤੇ ਇਹ ਵੀ। ਜੇ ਕਿਸੇ ਨੇ ਬੱਕਰੀਆਂ ਖਰੀਦਣੀਆਂ, ਉਹ ਵੀ ਜਿਹੜਾ ਇਹ ਬਾਈ ਨੇ ਨੰਬਰ ਦੱਸਿਆ ਉਹ ਤੇ ਪੁੱਛ ਲਿਓ ਨੰਬਰ, ਜੇ ਨਾ ਸਮਝ ਲੱਗੀ ਮੇਰੇ ਫੋਨ ਜਿਹੜਾ ਬੋਲਿਆ ਮੈਂ ਅਠੱਤਰ ਤਿੰਨ ਅਠੱਤਰ ਛਪੰਜਾ ਅੱਠ ਸੌ ਬਾਈ ਦੀ। ਤੇ ਜੇ ਤੁਹਾਨੂੰ ਇਹਦੇ ਫੋਨ ਦੀ ਨਾ ਲੱਗੀ ਤਾਂ ਅਠੱਤਰ ਤਿੰਨ ਅਠੱਤਰ ਛਪੰਜਾ ਅੱਠ ਸੌ ਬਾਈ ਤੋਂ ਇਹ ਸੀਡ ਫਾਰਮ ਬਾਰੇ ਵੀ ਪੁੱਛ ਸਕਦੇ ਹੋ ਹਨਾ। ਤੇ ਆਪਣੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਓਕੇ, ਧੰਨਵਾਦ ਬਾਈ।
ਸਾਰੇ ਯੰਤਰ ਨੇ ਮੇਰੇ ਕੋਲ।
ਹੈਂ ਹਾਂ, ਸਾਰੇ ਇਹਦੇ ਕੋਲੇ ਬਾਈ ਕੋਲੇ ਸੰਦ ਹੈ।
ਮੈਂ ਤਾਂ ਸਾਰੇ ਯੰਤਰ ਇਹਨਾਂ ਦੇ ਕੋਲ।
ਕਿਤੇ ਵੀ ਆ ਕੇ ਇਹ ਮੰਨ ਲਾ ਸੌ ਪੰਜਾਹ ਕਿੱਲਾ ਜ਼ਮੀਨ ਬਿਜਾਈ ਵਾਲੀ ਮਿਲਦੀ ਹੈ, ਕੋਈ ਇਕੱਠੇ ਹੋ ਕੇ ਕੋਈ ਹਨਾ, ਤੇ ਬਾਈ ਉਸੇ ਪਿੰਡ ਵੀ ਆ ਜੂ ਹਨਾ। ਜਾ ਵੜੋਗੇ ਉਸੇ ਪਿੰਡ?
ਜਾ ਬਣ ਜਾ।
ਹਾਂ ਬਾਈ ਜਾ ਵੜੂਗਾ ਉਸੇ ਪਿੰਡ ਵੀ। ਠੀਕ ਆ ਬਾਈ, ਖਿੱਚ ਕੇ ਸ਼ੇਅਰ ਕਰ ਦਿਓ ਹੁਣ।